ਮੈਂ ਆ ਰਿਹਾ ਸੀ ਤੇ ਗੱਡੀ ਦਾ ਟਾਇਰ ਖੁੱਲ ਗਿਆ ਸਵਾਰੀਆਂ ਬਚਾਉਂਦੇ-ਬਚਾਉਂਦੇ ਇਹਨਾਂ ਦੀ ਗੱਡੀ ਨਾਲ ਗੱਡੀ ਲੱਗ ਗਈ। ਇਹੀ ਗੱਲ ਹੋਈ। ਕਿਥੋਂ ਸਵਾਰੇ ਤੁਸੀਂ? ਮੈਂ ਭੜੀ ਬੱਸ ਸੈਂਡ ਤੋਂ ਆ ਰਿਹਾ। ਬੱਸ ਦੇ। ਟਾਇਰ ਭਾਜੀ ਚੱਲਦਾ-ਚੱਲਦਾ ਖੁੱਲ ਗਿਆ ਮੇਨੂੰ। ਹਾਂਜੀ ਹਾਂਜੀ। ਅੱਛਾ। ਜੋ ਸਵਾਰੀਆਂ ਗਏ। ਸਵਾਰੀਆਂ ਗਈਆਂ ਸਰ। ਪਿਆਹ ਹੋ ਗਿਆ। ਹਾਂਜੀ ਸਵਾਰੀਆਂ ਬਚਾ ਲਈਆਂ। ਕੀ ਕੀ ਨੁਕਸਾਨ ਹੋ ਗਿਆ? ਇਹ ਗੱਡੀ ਦੇ ਉੱਤੇ ਮਾਰਾ ਜਾ ਡੈਂਡ ਪੈ ਗਿਆ, ਸਰਾਜ ਪੈ ਗਿਆ। ਆਇਆ ਬੀ ਆ। ਗੱਡੀ ਵਾਲੇ ਸਰ ਕਹਿੰਦੇ ਅੱਭੀ ਗੱਡੀ ਦਾ ਕੰਮ ਏਜੰਸੀਆਂ ਕੋਲੋਂ ਕਰਾਉਣਾ ਵਾ ਹਾਂਜੀ ਟਰਾਟੋ ਦੇਣ ਜੋ ਸਰ ਮੈਂ ਤੇ ਆਖਿਆ ਵੀ ਜੋ ਮਤਲਬ ਤੁਸੀ ਲੋਕਾਂ ਦੀਆਂ ਗੱਡੀਆਂ ਥੋੜੀ ਜਾ ਇਹ ਠੀਕ ਹੈ ਤੁਹਾਡਾ ਕੰਮ ਹੈ ਨਾ ਇਹ ਉਹ ਗੱਲ ਪਾਤਾ ਥਾਲਾ ਭਾਈ ਦਾਵਾ ਵੀ ਇਹ ਹੁੰਦੇ ਬਸ ਢਿਓ ਸਵਾਰੀਆਂ ਲੈ ਕੇ ਤੇ ਉਧਰੋਂ ਇਧਰੋਂ ਛੱਡਿਓ ਉਹ ਤੋਂ ਚੱਕਾ ਖੋਲ ਗਿਆ ਗੱਡੀ ਆਟੋ ਦਾ ਆਟੋ ਦਾ ਚੱਕਾ ਖੋਲ ਗਿਆ ਤੇ ਇੱਥੇ ਗੱਡੀ ਖਲੋਤੀ ਤੇ ਇੱਥੇ ਭਾਈ ਹੁੰਦੇ ਗੱਡੀ ਖਲੋਤੀ ਸਵਾਰੀਆਂ ਨੂੰ ਬਚਾਉਂਦੇ ਬਚਾਉਂਦੇ ਇਹਨਾਂ ਆਟੋ ਇਧਰ ਰੋਂਗ ਸਾਈਡ ਨਾਲ ਵਾਰਦਾ ਤੇ ਗੱਡੀ ਸਾਈਡ ਤੇ ਰੋਂਗ ਸਾਈਡ ਲੱਗੀ ਸੀ ਉਹ ਬਈਨੂ ਬੱਚੋਂਦੇ ਬੱਚੋਂਦੇ ਉਹ ਨਾਲ ਗੱਡੀ ਦਾ ਨਵਾਜ ਗਿਆ ਤੇ ਹੁਣ ਮਾਤਰ ਬੰਦਾ ਵਾ ਤੇ ਭਾਈ ਕਹਿੰਦੇ ਵੀ ਕੋਈ ਪੈਸੇ ਲੈਣਿਆ ਵੀ ਆ 10000 ਲੈਣਾ ਵਾ ਉਹ ਹੁਣ ਆਪਣੇ ਪਰਸੋਂ ਜਨਾਨੀ ਉਹ ਰੋੜਿਓ ਦੇ ਫਟਾ ਦਾਖਾ ਖੜਾ ਕੇ ਲੈਂਦੀ ਆ ਤੇ ਉਹ ਕੋਣ 5000 ਰੁਪਏ ਵੀ ਹਾਨੀਆਂ ਰੁਪਇਆ 2000 ਦੇਣਾ ਤੇ ਕੰਮ ਨਬੇੜ ਦੋ ਉਹ ਆ ਭਾ ਨਾ ਜੰਸੀਆਂ ਕਰਾਉਣਾ ਜਿੱਦਾਂ ਮਰਜ਼ੀ ਕਰਨਾ ਇਹ ਗੱਲ ਦੇ ਗਲਤੀ ਭਾਈ ਹੁਣ ਇਹਨਾਂ ਨੇ ਵੀ ਗੱਡੀ ਸਾਈਡ ਤੇ ਲਾਈ ਆ ਹੁਣ ਉਹਦਾ ਰਬੋਲੇ ਚੱਕਾ ਖੁੱਲ ਗਿਆ ਜੱਕਦਾਮ ਖੁੱਲ ਗਿਆ ਅਚਾਨਕ ਖੁੱਲ ਗਿਆ ਅਚਾਨਕ ਹੀ ਉਹ ਜਲਦੀ ਗੱਡੀ ਦਾ ਚੱਕਾ ਖੁੱਲ ਗਿਆ ਹੁਣ ਕਿਸੇ ਚ ਵਾਜੇ ਤੇ ਕਸੂਰ ਗੱਡੀ ਹੁੰਦੀ ਨਾਲ ਤਾਂ ਉਹ ਵੀ ਵਜਣੀ ਨਾਲ ਉਹ ਵੀ ਬਜਾ ਹੋ ਗਿਆ ਆ ਇਹ ਸਾਈਡ ਤੇ ਲੱਗੀ ਇਹਨੂੰ ਬਚੁੰਦੇ ਬਚੁੰਦੇ ਉਹ ਗੱਡੀ ਤਾਂ ਚਾਰਤੀ ਆ ਵੇਖੋ ਸਾਈਡ ਤੇ ਲੱਗੀ ਤੇ ਓੜੇ ਨਾਲ ਵੱਜ ਗਈ ਤੇ ਹੁਣ ਪੈਸੇ ਮੰਗਾਂਦੇ ਓੜੇ ਗੱਲ ਕਹਾਂ ਮੈਂ ਗੱਡੀ ਰੋਡ ਤੇ ਲੱਗੀ ਦੀ ਗੱਡੀ ਰੋਡ ਤੇ ਲੱਗੀ ਸਾਈਡ ਤੇ ਰੋਂਗ ਸਾਈਡ ਲੱਗਿਆ ਨਾ ਜੇ ਉੱਧਰ ਤੋਂ ਸਾਈਡ ਤੋਂ ਵੀ ਵੱਜਣੀ ਜੇ ਇਹਨੂੰ ਬਚੁੰਦੇ ਬਚੁੰਦੇ ਪੜ ਲ ਜਾਂਦਾ ਸਵਾਰੀਆਂ ਥਲੇ ਆ ਜਿੰਦੇ ਆਹ ਆਪਣੇ ਵਾਰ ਕੀ ਦਾ ਵਾਰ ਕੀ ਦਾ ਹੀ ਤੇ ਉਹ ਆਏ ਤੇ ਗੱਡੀ ਦੇਖ ਲਾ ਰਹੀ ਇੱਥੇ ਇਹ ਇਹ ਪਤਾ ਹੁਣ ਸਾਨੂੰ ਇਹ ਕਿਦਾਂ ਵਜੀਏ ਤਾਂ ਸਾਨੂੰ ਸੁਣਿਆ ਗਿਆ ਵੀ ਅਜਾ ਦਾ ਗੱਡੀ ਮਾਰੀ ਹੈ ਤੁਹਾਨੂੰ ਇਹ ਨਹੀਂ ਪਤਾ ਵੀ ਕਿਦਾਂ ਵਜੀ ਗਈ ਹੈ ਨੁਕਸਾਨ ਕਿੰਨਾ ਹੋਇਆ ਤੁਹਾਡਾ ਬੰਦ ਸਾਹਮਣੇ ਤੁਸੀਂ ਵੇਖ ਲਓ ਕੋਈ ਅਲੱਗ ਨਾ ਖਾਣਾ ਜੀ ਗੱਡੀ ਦਾ ਪਤਾ ਹੈ ਲੈਡ ਹੈਡ ਲੈਡ ਵੀ ਟਪੀ ਆ ਕਈ ਕੁਝ ਹੋ ਗਿਆ ਮੜਾ ਜਾ ਖਰਾਬ ਹੋਵੇ ਲੋ ਤਾਂ ਐਵੇਂ 1000 2000 ਲੱਗ ਜਾਂਦਾ ਤੇ ਇਹ ਤਾਂ ਫਿਰ ਗੱਡੀ ਆ ਗਈ ਹੈ ਮੌਕੇ ਤੇ ਥਾਣੇ ਕੰਪਲੀਟ ਕੀਤੀ ਆ ਜੋ ਵੀ ਉੱਥੇ ਫੈਸਲਾ ਜੋ ਵੀ ਥਾਣੇ ਫੈਸਲਾ ਹੋਏਗਾ ਵੇਖ ਲੈਣਗੇ ਨਾ